ਇੱਥੇ ਦੇਖੋ, ਇਹਦੇ ਵਿੱਚ ਵੈਸੇ ਬਾਰਾਂ ਗੈਲਰੀਆਂ ਨੇ, ਜਿਹਦੇ ਵਿੱਚੋਂ ਸਿਰਫ ਦੋ ਗੈਲਰੀਆਂ ਹੀ ਡਿਵੈਲਪ ਨੇ। ਇੱਕ ਕਾਰਗਿਲ ਗੈਲਰੀ ਹੈ, ਨਿੰਨਿਆਨਵੇਂ ਦੇ ਵਿੱਚ ਜਿਹੜਾ ਜੰਗ ਲੱਗਿਆ ਸੀ ਕਾਰਗਿਲ ਦਾ, ਉਹਦੇ ਬਾਰੇ ਦੱਸਿਆ ਗਿਆ ਸਾਰਾ। ਇੱਕ ਹੈਗੀ ਆ ਹਿਸਟਰੀ ਗੈਲਰੀ। ਇਹ ਜਿੰਨੇ ਵੀ ਵੈਪਨ ਨੇ, ਇਹ ਸਾਰੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵੈਪਨ ਨੇ। ਉਹਨਾਂ ਦੀ ਆਰਮੀ ਨੇ ਇਹਨਾਂ ਨੂੰ ਯੂਜ਼ ਕਰਿਆ ਲੜਾਈਆਂ ਦੇ ਅੰਦਰ। ਚੁਰਾਸੀ ਦੇ ਵਿੱਚ ਜਿਵੇਂ ਕਹਿੰਦੇ ਸੀਗੇ ਵੀ ਟੈਰੋਰਿਸਟ ਬਣ ਗਏ ਮੁੰਡੇ, ਗਲਤ ਹੋ ਰਹੇ ਨੇ, ਇੱਧਰ ਉੱਧਰ ਜਾ ਰਹੇ ਨੇ, ਉਹਨਾਂ ਨੂੰ ਪੰਜਾਬੀਆਂ ਨੇ ਆਜ਼ਾਦੀ ਤੋਂ ਪਹਿਲਾਂ ਅਤੇ ਆਜ਼ਾਦੀ ਦੇ ਬਾਅਦ ਕੀ ਕੀ ਕੁਰਬਾਨੀਆਂ ਕਰੀਆਂ ਨੇ, ਉਹ ਸਾਰਾ ਦਿਖਾਉਣ ਦੀ ਵਜ੍ਹਾ ਕਰਕੇ ਮੇਨ ਬੇਸ ਇਹਦਾ ਉਹ ਸੀਗਾ, ਬਣਾਇਆ ਸੀਗਾ ਕਿ ਤਾਂ ਕਿ ਪੰਜਾਬ ਦੇ ਲੋਕ ਜਿਹੜੇ ਗਲਤ ਰਸਤੇ 'ਤੇ, ਯੰਗ ਜਨਰੇਸ਼ਨ ਹੈ, ਗਲਤ ਰਸਤੇ 'ਤੇ ਚੱਲ ਰਹੀ ਹੈ, ਉਹਨਾਂ ਨੂੰ ਦਿਖਾਈਏ ਕਿ ਆਪਣੇ ਪੂਰਵਜਾਂ ਨੇ ਦੇਸ਼ ਵਾਸਤੇ ਕੀ ਕੀ ਕੰਮ ਕਰਿਆ। ਬੜੀਆਂ ਬੜੀਆਂ ਵਾਰ ਟਰੋਫੀਆਂ ਰੱਖੀਆਂ ਗਈਆਂ ਨੇ। ਵਾਰ ਟਰੋਫੀਆਂ ਮਤਲਬ ਜਿਵੇਂ ਟੈਂਕ ਨੇ, ਗੰਨਾਂ ਨੇ, ਲੜਾਕੂ ਜਹਾਜ਼ ਨੇ, ਇਹ ਸਾਰੀਆਂ ਨੂੰ ਫੌਜੀ ਭਾਸ਼ਾ ਦੇ ਵਿੱਚ ਵਾਰ ਟਰੋਫੀ ਕਹਿੰਦੇ ਨੇ। ਸਾਰੀਆਂ ਲੋਕਾਂ ਨੂੰ ਦਿਖਾਉਣ ਵਾਸਤੇ ਰੱਖੀਆਂ ਗਈਆਂ। ਹੀਰੋ ਗੈਲਰੀ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਲੋਕਾਂ ਨੇ ਲੜਾਈਆਂ ਲੜੀਆਂ ਨੇ, ਸਾਰਿਆਂ ਦਾ ਮਤਲਬ ਉਹਨਾਂ ਦੀ ਫੋਟੋ ਅਤੇ ਉਹਨਾਂ ਦਾ ਸਾਰਾ ਬਾਇਓਡਾਟਾ ਲਿਖਿਆ ਹੋਇਆ। ਆਪਣੀ ਆਰਮੀ ਨੂੰ, ਇੰਡੀਅਨ ਆਰਮੀ ਨੂੰ ਉਹਨਾਂ ਨੂੰ ਜਿੱਤਣ ਵਾਸਤੇ ਬਹੁਤ ਮੁਸ਼ਕਲ ਸੀ, ਕਿਉਂਕਿ ਉਹ ਬਹੁਤ ਉੱਚੇ ਸੀਗੇ, ਆਪਣੀ ਆਰਮੀ ਬਹੁਤ ਡਾਊਨ ਸੀਗੀ। ਅਗਰ ਉਹ ਉੱਪਰੋਂ ਇੱਕ ਗੋਲੀ ਚਲਾਉਂਦੇ ਸੀ ਤਾਂ ਆਪਣੇ ਬੰਦਿਆਂ ਨੂੰ ਨੁਕਸਾਨ ਜ਼ਿਆਦਾ ਹੁੰਦਾ ਸੀ, ਔਰ ਉਹ ਸਾਰਾ ਕੁਛ ਦੇਖਦੇ ਸੀ, ਆਪਾਂ ਨੂੰ ਉੱਪਰ ਦਿਖਦਾ ਵੀ ਕੁਛ ਨਹੀਂ ਸੀਗਾ।
ਅੱਜ ਅਸੀਂ ਲੁਧਿਆਣੇ ਦੀ ਇੱਦਾਂ ਦੀ ਜਗ੍ਹਾ 'ਤੇ ਪਹੁੰਚ ਚੁੱਕੇ ਹਾਂ ਜਿੱਥੇ ਕਿ ਪੰਜਾਬ ਦਾ ਇਤਿਹਾਸ ਹੈਗਾ। ਇਹ ਇੱਦਾਂ ਦੀ ਜਗ੍ਹਾ ਹੈ ਜੋ ਕਿ ਲੋਕਾਂ ਨੂੰ ਇਤਿਹਾਸ ਨਾਲ ਜੋੜਦੀ ਹੈ। ਉੱਥੇ ਹੀ ਗੱਲ ਕੀਤੀ ਜਾਵੇ, ਅਸੀਂ ਅੱਜ ਪਹੁੰਚ ਚੁੱਕੇ ਹਾਂ ਮਹਾਰਾਜਾ ਰਣਜੀਤ ਸਿੰਘ ਜੰਗੀ ਅਜਾਇਬ ਘਰ ਦੇ ਵਿੱਚ, ਜਿੱਥੇ ਪੰਜਾਬ ਦੇ ਜਿੰਨੇ ਵੀ ਫਾਈਟਰਸ ਨੇ ਉਹਨਾਂ ਦੀ ਸਾਰੀ ਯਾਦਾਂ ਅਤੇ ਇਤਿਹਾਸ ਜਿਹੜਾ ਉਹਨਾਂ ਦਾ ਹੈਗਾ ਉਹ ਇੱਥੇ ਕੈਦ ਹੈ। ਅਤੇ ਹੁਣ ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਅਤੇ ਤੁਸੀਂ ਵੀ ਖੁਦ ਦੇਖੋ। ਇਸ ਸਮੇਂ ਸਾਡੇ ਨਾਲ ਮਿਊਜ਼ੀਅਮ ਦੇ ਇੰਚਾਰਜ ਮੌਜੂਦ ਨੇ ਅਤੇ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਜਾਣਦੇ ਹਾਂ ਮਿਊਜ਼ੀਅਮ ਦੀ ਹਿਸਟਰੀ ਬਾਰੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ ਕੀ ਹੈ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੇਰਾ ਸੂਬੇਦਾਰ ਮੇਜਰ ਧਰਮਪਾਲ ਹੈ ਜੀ।
ਅੱਛਾ, ਇਹ ਦੱਸੋ ਕਿ ਇਹ ਮਿਊਜ਼ੀਅਮ ਬਣਿਆ ਕਦੋਂ ਸੀਗਾ?
ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਬਣਿਆ ਸੀ।
ਕੈਪਟਨ ਅਮਰਿੰਦਰ ਉਸ ਟਾਈਮ ਪੰਜਾਬ ਦੇ ਚੀਫ ਮਿਨਿਸਟਰ ਸੀਗੇ, ਉਹਨਾਂ ਨੇ ਇਸ ਮਿਊਜ਼ੀਅਮ ਨੂੰ ਬਣਾਉਣ ਦੀ ਸਾਰੀ ਤਰਕੀਬ ਦਿੱਤੀ ਸੀ ਗੌਰਮੈਂਟ ਨੂੰ।
ਤੇ ਕਿੰਨੇ ਸਾਲ ਹੋ ਗਏ ਇਸ ਮਿਊਜ਼ੀਅਮ ਨੂੰ ਬਣੇ ਹੋਏ?
ਇਹਨੂੰ ਦੋ ਹਜ਼ਾਰ ਪੰਜ ਦੇ ਵਿੱਚ ਪਬਲਿਕ ਨੂੰ ਹੈਂਡਓਵਰ ਕਰਤਾ ਸੀ ਦੇਖਣ ਵਾਸਤੇ। ਉਸ ਤੋਂ ਪਹਿਲਾਂ ਦਸ ਸਾਲ ਲੱਗੇ ਸੀ ਇਹਨੂੰ ਬਿਲਡਿੰਗ ਨੂੰ ਬਣਨ ਨੂੰ। ਜੋ ਵੀ ਇਹ ਸਮਾਨ ਹੈ, ਸਾਰਾ ਸਮਾਨ ਨੂੰ ਲੇਆਊਟ ਕਰਕੇ ਦੂਰੋਂ ਦੂਰੋਂ ਮੰਗਵਾ ਕੇ ਚੰਗੀ ਤਰ੍ਹਾਂ ਲੋਕਾਂ ਨੂੰ ਦੇਖਣ ਵਾਸਤੇ ਦੋ ਹਜ਼ਾਰ ਪੰਜ ਦੇ ਵਿੱਚ ਇਹਨੂੰ ਓਪਨ ਕਰਤਾ ਸੀ ਪਬਲਿਕ ਨੂੰ ਦੇਖਣ ਵਾਸਤੇ ਜੀ।
ਤੇ ਇੱਥੇ ਕਿਹੜਾ ਕਿਹੜਾ ਸਮਾਨ ਹੈ, ਕਿਹੜੀ ਕਿਹੜੀ ਯਾਦਾਂ ਜੁੜੀਆਂ ਹੋਈਆਂ ਇਸ ਸਮੇਂ?
ਇੱਥੇ ਦੇਖੋ, ਇਹਦੇ ਵਿੱਚ ਵੈਸੇ ਬਾਰਾਂ ਗੈਲਰੀਆਂ ਨੇ, ਜਿਹਦੇ ਵਿੱਚੋਂ ਸਿਰਫ ਦੋ ਗੈਲਰੀਆਂ ਹੀ ਡਿਵੈਲਪ ਨੇ। ਇੱਕ ਕਾਰਗਿਲ ਗੈਲਰੀ ਹੈ, ਨਾਈਨਟੀ ਨਾਈਨ ਦੇ ਵਿੱਚ ਜਿਹੜਾ ਜੰਗ ਲੱਗਿਆ ਸੀ ਕਾਰਗਿਲ ਦਾ, ਉਹਦੇ ਬਾਰੇ ਦੱਸਿਆ ਗਿਆ ਸਾਰਾ। ਇੱਕ ਹੈਗੀ ਆ ਹਿਸਟਰੀ ਗੈਲਰੀ। ਇਹ ਜਿਹੜੀ ਹਿਸਟਰੀ ਗੈਲਰੀ ਆ, ਇਹਦੇ ਵਿੱਚ ਪੰਜਾਬ ਦੀ ਸਾਰੀ ਹਿਸਟਰੀ ਦਿੱਤੀ ਹੋਈ ਹੈ। ਸਿਰਫ ਦੋ ਗੈਲਰੀਆਂ ਨੇ, ਬਾਕੀ ਸਾਰੀਆਂ ਨਹੀਂ ਬਣੀਆਂ। ਬਾਕੀ ਇਹ ਜਿੰਨੇ ਵੀ ਵੈਪਨ ਨੇ, ਇਹ ਸਾਰੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵੈਪਨ ਨੇ। ਉਹਨਾਂ ਦੀ ਆਰਮੀ ਨੇ ਇਹਨਾਂ ਨੂੰ ਯੂਜ਼ ਕਰਿਆ ਲੜਾਈਆਂ ਦੇ ਅੰਦਰ। ਇਹਨਾਂ ਨੂੰ ਕਿਲ੍ਹਾ ਮੁਬਾਰਕ ਪਟਿਆਲਾ ਤੋਂ ਲੈ ਕੇ ਆਂਦਾ ਹੈ।
ਤੇ ਇਹ ਮਿਊਜ਼ੀਅਮ ਕਿਸ ਦੀ ਯਾਦ ਦੇ ਵਿੱਚ ਬਣਾਇਆ ਗਿਆ ਸੀਗਾ?
ਇਹ ਐਕਚੁਅਲੀ ਮਿਊਜ਼ੀਅਮ ਨੂੰ ਬਣਾਉਣ ਦੀ ਤਰਕੀਬ ਇਸ ਲਈ ਹੈ, ਜਦੋਂ ਨਾਈਨਟੀਨ ਏਟੀ ਫੋਰ ਦੇ ਵਿੱਚ ਪੰਜਾਬ ਦੇ ਲੋਕ ਗਲਤ ਰਸਤੇ ਚੱਲ ਪਏ ਸੀ।
ਹੂੰ
ਏਟੀ ਫੋਰ ਦੇ ਵਿੱਚ ਜਿਵੇਂ ਕਹਿੰਦੇ ਸੀਗੇ ਵੀ ਟੈਰੋਰਿਸਟ ਬਣ ਗਏ ਮੁੰਡੇ, ਗਲਤ ਹੋ ਰਹੇ ਨੇ, ਇੱਧਰ ਉੱਧਰ ਜਾ ਰਹੇ ਨੇ।
ਹੂੰ
ਉਹਨਾਂ ਨੂੰ ਪੰਜਾਬੀਆਂ ਨੇ ਆਜ਼ਾਦੀ ਤੋਂ ਪਹਿਲਾਂ ਅਤੇ ਆਜ਼ਾਦੀ ਦੇ ਬਾਅਦ ਕੀ ਕੀ ਕੁਰਬਾਨੀਆਂ ਕਰੀਆਂ ਨੇ, ਉਹ ਸਾਰਾ ਦਿਖਾਉਣ ਦੀ ਵਜ੍ਹਾ ਕਰਕੇ ਮੇਨ ਬੇਸ ਇਹਦਾ ਉਹ ਸੀਗਾ, ਬਣਾਇਆ ਸੀਗਾ ਕਿ ਤਾਂ ਕਿ ਪੰਜਾਬ ਦੇ ਲੋਕ ਜਿਹੜੇ ਗਲਤ ਰਸਤੇ 'ਤੇ, ਯੰਗ ਜਨਰੇਸ਼ਨ ਹੈ, ਗਲਤ ਰਸਤੇ 'ਤੇ ਚੱਲ ਰਹੀ ਹੈ, ਉਹਨਾਂ ਨੂੰ ਦਿਖਾਈਏ ਕਿ ਆਪਣੇ ਪੂਰਵਜਾਂ ਨੇ ਦੇਸ਼ ਵਾਸਤੇ ਕੀ ਕੀ ਕੰਮ ਕਰਿਆ।
ਅੱਛਾ, ਜੇ ਆਪਾਂ ਅੱਗੇ ਗੱਲ ਕੀਤੀ, ਤੁਸੀਂ ਕਹਿ ਰਹੇ ਹੋ ਪਿੱਛੇ ਸਾਡੇ ਹਿਸਟਰੀ ਗੈਲਰੀ ਹੈ, ਤੇ ਉਹਦੇ ਵਿੱਚ ਕੀ ਕੀ ਹੈ ਅਗਰ ਅਸੀਂ ਅੰਦਰ ਜਾ ਕੇ?
ਹਿਸਟਰੀ, ਹਾਂਜੀ। ਹਿਸਟਰੀ ਗੈਲਰੀ ਦੇ ਵਿੱਚ ਦੇਖੋ, ਇਹ ਸਾਰੀ ਹਿਸਟਰੀ ਗੈਲਰੀ ਆ, ਇਹਦੇ ਵਿੱਚ ਸਭ ਕੁਛ ਦਿੱਤਾ ਹੋਇਆ। ਜਿਤਨੇ ਵੀ ਵੈਪਨ ਨੇ, ਮਹਾਂਭਾਰਤ ਦੀ ਲੜਾਈ ਦਾ ਰੋਲ ਦਿੱਤਾ ਹੋਇਆ, ਪੰਜਾਬ ਦੇ ਲੋਕਾਂ ਦੇ ਬਾਰੇ ਦੱਸਿਆ ਗਿਆ, ਮੁਗਲਾਂ ਦੀਆਂ ਸਾਰੀਆਂ ਜਿੰਨੀਆਂ ਵੀ ਫੋਟੋਆਂ ਨੇ, ਪਾਣੀਪਤ ਦੀਆਂ ਲੜਾਈਆਂ ਨੇ, ਉਹਦੇ ਬਾਰੇ ਸਾਰਾ ਕੁਛ ਦਿੱਤਾ ਗਿਆ ਹੈ।
ਸਾਰਾ ਕੁਛ ਕੀਤਾ ਹੋਇਆ।
ਹਾਂਜੀ ਹਾਂਜੀ।
ਅੱਛਾ, ਤੇ ਇਹ ਜਿਹੜੀ ਮਿਊਜ਼ੀਅਮ ਬਣਿਆ ਹੋਇਆ, ਇਹ ਕੀ ਕਿੰਨੀ ਕੁ ਜ਼ਮੀਨ 'ਤੇ ਬਣਿਆ ਹੋਇਆ?
ਇਹ ਤਕਰੀਬਨ ਛੇ ਏਕੜ ਜਗ੍ਹਾ ਸਾਰੀ, ਜਿਹਦੇ ਵਿੱਚੋਂ ਦੋ ਏਕੜ ਦੇ ਵਿੱਚ ਬਿਲਡਿੰਗ ਬਣੀ ਹੋਈ ਹੈ, ਚਾਰ ਏਕੜ ਦੇ ਵਿੱਚ ਤਿੰਨ ਲਾਨ ਨੇ। ਇੱਕ ਲੈਫਟ ਹੈ ਜਦੋਂ ਆਪਾਂ ਆਉਂਦੇ ਹਾਂ, ਇੱਕ ਰਾਈਟ ਹੈ, ਇੱਕ ਪਿੱਛੇ ਹੈ, ਜਿਹਦੇ ਵਿੱਚ ਬਾਹਰ ਮਿਊਜ਼ੀ ਤਿੰਨਾਂ ਲਾਨਾਂ ਦੇ ਵਿੱਚ ਬੜੀਆਂ ਬੜੀਆਂ ਬਾਰ ਟਰੋਫੀਆਂ ਰੱਖੀਆਂ ਗਈਆਂ ਨੇ। ਬਾਰ ਟਰੋਫੀਆਂ ਮਤਲਬ ਜਿਵੇਂ ਟੈਂਕ ਨੇ, ਗੰਨਾਂ ਨੇ, ਲੜਾਕੂ ਜਹਾਜ਼ ਨੇ, ਇਹ ਸਾਰੀਆਂ ਨੂੰ ਫੌਜੀ ਭਾਸ਼ਾ ਦੇ ਵਿੱਚ ਬਾਰ ਟਰੋਫੀ ਕਹਿੰਦੇ ਨੇ। ਸਾਰੀਆਂ ਲੋਕਾਂ ਨੂੰ ਦਿਖਾਉਣ ਵਾਸਤੇ ਰੱਖੀਆਂ ਗਈਆਂ ਨੇ ਕਿ ਕਿਹੜੀ ਲੜਾਈ ਦੇ ਵਿੱਚ ਕਿਹੜੇ ਕਿਹੜੇ ਟੈਂਕਾਂ ਨੇ ਅਤੇ ਕਿਹੜੇ ਕਿਹੜੇ ਜਹਾਜ਼ਾਂ ਨੇ ਕੀ ਕੀ ਕੰਮ ਕਰਿਆ।
ਕੀ ਕੀ ਕੀਤਾ। ਅੱਛਾ, ਜੇ ਗੱਲ ਕੀਤੀ ਜਾਵੇ ਮਿਊਜ਼ੀਅਮ ਦੇ ਵਿੱਚ ਕਿੰਨੇ ਕੁ EMPLOYE ਇਸ ਸਮੇਂ ਮੌਜੂਦ ਨੇ?
ਇਸ ਟਾਈਮ ਸਿਰਫ ਨੌ ਬੰਦੇ EMPLOYE ਨੇ।
ਤੇ ਉਹੀ ਮਿਊਜ਼ੀਅਮ ਦੀ ਪੂਰਾ ਅੱਛੀ ਤਰ੍ਹਾਂ ਧਿਆਨ ਰੱਖ ਰਹੇ ਨੇ?
ਹਾਂ, ਉਹੀ ਚਾਰ ਜਿਹੜੇ ਨੌ ਦੇ ਨੌ ਹੀ ਬੰਦੇ ਮਿਊਜ਼ੀਅਮ ਦਾ ਸਾਰਾ ਧਿਆਨ ਰੱਖਦੇ ਨੇ, ਸਿਰਫ ਨੌ ਬੰਦੇ ਕੰਮ ਕਰਦੇ ਨੇ।
ਅੱਛਾ, ਤੇ ਅਗਰ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹੋਰ ਕੀ ਕੀ ਮੌਜੂਦ ਹੈ?
ਉੱਥੇ ਦੋਨੋਂ ਦੱਸਿਆ, ਜਿਵੇਂ ਇਹ ਹਿਸਟਰੀ ਗੈਲਰੀ ਆ, ਅੱਗੇ ਹੀਰੋ ਗੈਲਰੀ ਆ। ਹੀਰੋ ਗੈਲਰੀ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਲੋਕਾਂ ਨੇ ਲੜਾਈਆਂ ਲੜੀਆਂ ਨੇ, ਸਾਰਿਆਂ ਦਾ ਮਤਲਬ ਉਹਨਾਂ ਦੀ ਫੋਟੋ ਤੇ ਉਹਨਾਂ ਦਾ ਸਾਰਾ ਬਾਇਓ ਡਾਟਾ ਲਿਖਿਆ ਹੋਇਆ।
ਹਿਸਟਰੀ ਗੈਲਰੀ ਦੇ ਵਿੱਚ ਕੀ ਕੀ ਹੈ ਇਸ ਸਮੇਂ?
ਹਿਸਟਰੀ ਗੈਲਰੀ ਦੇ ਵਿੱਚ ਇਹ ਦੇਖੋ ਸਾਰਾ ਕੁਝ ਦਿਖ ਰਿਹਾ ਵੀ ਪੰਜਾਬ ਇਹਦੇ ਵਿੱਚ ਮੇਨ ਤਾਂ ਇਹ ਵੈਪਨ ਪਏ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਲੜਦੀ ਸੀਗੀ, ਉਹਦੇ ਡੈਗਰ ਨੇ, ਪਿਸਟਲ ਨੇ, ਇਹ ਸਾਰੀਆਂ ਜੰਜੇਲਾਂ ਨੇ, ਇਹ ਗੰਨਾਂ ਨੇ ਬੜੀ ਬੜੀਆਂ ਜਿਹੜੀਆਂ ਇਹ ਜਿਹੜੇ ਕਿਲ੍ਹੇ ਨੇ ਨਾ, ਕਿਲ੍ਹਿਆਂ ਦੇ ਵਿੱਚੇ ਰੱਖ ਕੇ ਮਤਲਬ ਇਹਨਾਂ ਗੰਨਾਂ ਨੂੰ ਚ- ਚਲਾਇਆ ਜਾਂਦਾ ਸੀ, ਉਹਨਾਂ ਦੀ ਫੌਜ ਇਹਨਾਂ ਨੂੰ ਵਰਤਦੀ ਸੀ।
ਤੇ ਇਹ ਅ, ਕਿੰਨੇ ਕੁ ਪੁਰਾਣੇ ਨੇ?
ਇਹ ਸਤਾਰ੍ਹਵੀਂ ਸਦੀ ਦੇ ਨੇ ਸਾਰੇ।
ਸਾਰੇ ਸਤਾਰ੍ਹਵੀਂ ਸਦੀ ਦੇ ਨੇ।
ਹਾਂਜੀ, ਤਕਰੀਬਨ ਪੰਜ ਸੌ ਸਾਲ ਹੋ ਗਿਆ।
ਤੇ ਇਸ ਦੀ ਪੂਰਾ ਧਿਆਨ ਰੱਖਿਆ ਜਾਂਦਾ ਕਿ?
ਛੇ ਸੌ ਸਾਲ। ਹਾਂਜੀ ਹਾਂ, ਬਿਲਕੁਲ ਇਹਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਤੇ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਗੈਲਰੀ ਹੈ ਇੱਥੇ?
ਉਹ ਅੱਗੇ ਦੇਖੋ, ਅੱਗੇ ਉਹ ਹੀਰੋ ਗੈਲਰੀ ਹੈ।
ਹਾਂਜੀ।
ਹੀਰੋ ਗੈਲਰੀ ਤੋਂ ਅੱਗੇ ਇੱਕ ਯੂਨੀਫਾਰਮ ਗੈਲਰੀ ਹੈ।
ਓਕੇ।
ਇਹ ਇਹ ਵੈਪਨ ਨੇ ਜਿਹੜੇ ਸਾਰੇ ਉੱਥੋਂ ਮਤਲਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਇਹਨਾਂ ਨੂੰ ਵਰਤਦੀ ਸੀ, ਉੱਥੋਂ ਲੈ ਕੇ ਆਏ ਕਿਲ੍ਹਾ ਮੁਬਾਰਕ ਪਟਿਆਲਾ ਤੋਂ।
ਅੱਛਾ ਤੇ ਹਾਂਜੀ ਹਾਂਜੀ। ਅੱਛਾ, ਤੇ ਇਹ ਵੈਪਨ 'ਚ ਕੀ ਕੀ ਮੌਜੂਦ ਹੈ ਅਗਰ ਇਸ ਸਮੇਂ ਗੱਲ ਕੀਤੀ ਜਾਵੇ?
ਇਹ ਦੇਖੋ, ਇਹ ਰਾਈਫਲਾਂ ਨੇ, ਇਹ ਤਲਵਾਰਾਂ ਨੇ, ਉਹ ਢਾਲਾਂ ਨੇ, ਇੱਧਰ ਇਹ ਖੋਖਰੀਆਂ ਨੇ, ਇਹ ਸਾਰਾ ਕੁਛ ਹੈ।
ਤੇ ਇਹ ਕੀ ਹੈ ਅਗਰ ਇਸ ਖੋਖਰੀ ਕਹਿੰਦੇ?
ਇਹਨੂੰ ਖੋਖਰੀ ਕਹਿੰਦੇ ਆ। ਜਦੋਂ ਆਦਮੀ ਮੁੱਠ ਭੇੜ ਦੀ ਲੜਾਈ ਲੜਦਾ ਹੈ, ਉਹਦੇ ਕੋਲ ਅਮਨੀਸ਼ਨ ਖਤਮ ਹੋ ਜਾਂਦਾ ਹੈ, ਫਿਰ ਇਹ ਖੋਖਰੀ ਦੇ ਨਾਲ ਲੜਾਈ ਹੁੰਦੀ ਹੈ। ਇਹ ਆ ਬਿਲਕੁਲ ਨਜ਼ਦੀਕ ਹੈ, ਰਾਈਫਲ ਜਾਂ ਗੋਲੀ ਨਹੀਂ ਚੱਲਦੀ, ਫਿਰ ਇਹਦੇ ਨਾਲ ਲੜਾਈ ਲੜੀ ਜਾਂਦੀ ਹੈ।
ਤੇ ਅਗਰ ਗੱਲ ਕੀਤੀ ਜਾਵੇ ਹੁਣ ਅਗਲਾ ਇੱਥੇ ਸਾਨੂੰ ਦਿਖਾਈ ਦੇ ਰਿਹਾ ਕਿ ਹੀਰੋ ਗੈਲਰੀ ਹੈ, ਤੇ ਇਹਦੇ 'ਚ ਕੀ ਕੀ ਮੌਜੂਦ ਹੈ?
ਹੀਰੋ ਗੈਲਰੀ ਦੇ ਵਿੱਚ ਵੀ ਪੰਜਾਬ ਦੇ ਲੋਕਾਂ ਨੇ ਜਿਹੜੀਆਂ ਜਿਹੜੀਆਂ ਲੜਾਈਆਂ ਲੜੀਆਂ ਨੇ, ਜਿਵੇਂ sixty two, sixty five, seventy one, ਹੋਰ ਉਹ ਤੋਂ ਇਲਾਵਾ ਕੋਈ ਆਪਰੇਸ਼ਨ ਹੋਏ ਹੋਏ ਨੇ, ਇਹ ਸਾਰੀਆਂ ਲੜਾਈਆਂ ਦੇ ਬੰਦਿਆਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਚੰਗੇ ਕੰਮ ਕਰੇ ਨੇ ਜਾਂ ਉੱਥੇ ਸ਼ਹੀਦ ਹੋ ਗਏ, ਸਾਰੇ ਉਹਨਾਂ ਦੀਆਂ ਫੋਟੋਆਂ ਨੇ।
ਮਤਲਬ ਉਹਨਾਂ ਦੀ ਇੱਥੇ ਮੂਰਤੀ। ਤੇ ਆਹ ਕੀ ਹੈ, ਇਸ ਦੀ ਗੱਲ ਕੀਤੀ ਜਾਵੇ?
ਇਹ ਸਾਰੇ ਆਪਣੇ ਜਿਹੜੇ ਇਹ ਉਹ ਦੇਖੋ, ਇਹ ਸਾਰੇ ਮੈਡਲ ਨੇ, ਜਿਵੇਂ ਵੀਰ ਚੱਕਰ, ਪਰਮਵੀਰ ਚੱਕਰ, ਮਹਾਂਵੀਰ ਚੱਕਰ, ਸੂਰਿਆ ਚੱਕਰ, ਇਹ ਸਾਰੇ ਮੈਡਲ ਦਿੱਤੇ ਹੋਏ ਨੇ ਵੀ ਜਿਹੜੇ ਆਦਮੀ ਜਿਹੋ ਜਿਹੀ ਡਿਊਟੀ ਦੇ ਵਿੱਚ ਕੋਈ ਚੰਗਾ ਕੰਮ ਕਰਦਾ, ਉਹਨਾਂ ਨੂੰ ਇਹ ਮੈਡਲ ਮਿਲਦੇ ਨੇ।
ਹਾਂਜੀ। ਮੈਡਲ ਮੈਡਲ ਮਿਲੇ, ਮਤਲਬ ਹਰ ਇੱਕ ਇਨਸਾਨ ਦੇ ਜਿਹੜੇ ਤੁਸੀਂ ਰੱਖੀ ਸੀਗੀਆਂ ਇਹ ਮੈਡਲਸ ਤੁਸੀਂ ਸੰਭਾਲ ਕੇ ਰੱਖੇ ਹੋਏ ਸੰਭਾਲੇ ਹੋਏ ਆ।
ਹਾਂਜੀ ਹਾਂਜੀ, ਇਹ ਸਾਰੇ ਮੈਡਲ ਉੱਥੋਂ ਸਾਂਭ ਕੇ ਰੱਖੇ ਹੋਏ ਨੇ।
ਅੱਛਾ, ਤੇ ਇੱਥੇ ਸਾਰੇ ਉਹ ਅ, ਮੌਜੂਦ ਨੇ ਹੀਰੋਜ਼ ਜਿਹੜੇ ਸੀਗੇ ਅਸਲੀ?
ਹਾਂਜੀ ਹਾਂਜੀ। ਜਿਨ੍ਹਾਂ ਨੇ ਦੇਸ਼ ਦੇ ਵਾਸਤੇ ਚੰਗੇ ਕੰਮ ਕਰੇ ਨੇ, ਪੰਜਾਬ ਦੇ ਲੋਕਾਂ ਨੇ, ਸਿਰਫ ਪੰਜਾਬ ਦੇ ਲੋਕਾਂ ਨੇ ਆਪਣੇ ਦੇਸ਼ ਵਾਸਤੇ ਚੰਗੇ ਕੰਮ ਕਰੇ ਨੇ।
ਅੱਛਾ, ਤੇ ਅ, ਹੋਰ ਕਿਹੜੀ ਕਿਹੜੀ ਗੈਲਰੀ ਇੱਥੇ ਮੌਜੂਦ ਹੈ?
ਅੱਗੇ ਇੱਕ ਯੂਨੀਫਾਰਮ ਗੈਲਰੀ ਹੈ, ਕਾਰਗਿਲ ਗੈਲਰੀ ਹੈ।
ਅੱਛਾ, ਤੇ ਅੱਜ ਜੇ ਆਪਾਂ ਗੱਲ ਕੀਤੀ ਜਾਵੇ ਕਾਰਗਿਲ ਗੈਲਰੀ, ਤੇ ਕਾਰਗਿਲ ਗੈਲਰੀ ਦੀ ਹਿਸਟਰੀ ਕੀ ਸੀਗੀ ਸਭ ਤੋਂ ਪਹਿਲਾਂ?
ਕਾਰਗਿਲ ਗੈਲਰੀ ਦੀ ਹੋਈ ਹੈ ਜਦੋਂ ਨੜਿੰਨਵੇਂ ਦੇ ਵਿੱਚ ਕਾਰਗਿਲ ਦੇ ਯੁੱਧ ਹੋਇਆ, ਉਸ ਟਾਈਮ ਫਿਰ ਉਹਦੀ ਸਾਰੀ ਹਿਸਟਰੀ ਦਿੱਤੀ ਹੋਈ ਹੈ, ਕਿਹੜੀ ਕਿਹੜੀਆਂ ਜਿਵੇਂ ਪਹਾੜੀਆਂ ਸੀਗੀਆਂ, ਜਿੱਥੇ ਜਿੱਥੇ ਆ ਆਪਣੇ ਇੰਡੀਆ ਦੀ ਆਰਮੀ ਲੜੀ ਹੈ ਪਾਕਿਸਤਾਨ ਦੀ ਆਰਮੀ ਦੇ ਨਾਲ, ਉਹ ਸਾਰਾ ਕੁਛ ਉਹਦੇ ਵਿੱਚ ਲਿਖਿਆ ਹੋਇਆ। ਇਹ ਹੈਗੀ ਹੈ ਹੀਰੋ ਆਪਣੀ ਯੂਨੀਫਾਰਮ ਗੈਲਰੀ। ਇੱਥੇ ਜਿੰਨੀਆਂ ਵੀ ਯੂਨੀਫਾਰਮ ਨੇ, ਇਹ ਪਹਿਲਾਂ ਤੋਂ ਅੰਗਰੇਜ਼ਾਂ ਦੇ ਟਾਈਮ 'ਤੇ ਵੀ, ਉਸ ਤੋਂ ਬਾਅਦ 'ਤੇ ਵੀ ਸਾਰੀਆਂ ਰੱਖੀਆਂ ਹੋਈਆਂ ਨੇ ਵੀ ਕਿਸ ਟਾਈਮ ਕਿਸ ਟਾਈਪ ਦੇ ਕੱਪੜੇ ਪਹਿਨੇ ਜਾਂਦੇ ਨੇ।
ਯੂਨੀਫਾਰਮ ਗੈਲਰੀ। ਅੱਛਾ, ਅਗਰ ਆਪਾਂ ਇੱਕ ਇੱਕ ਯੂਨੀਫਾਰਮ ਦੀ ਗੱਲ ਕਰੀਏ ਤਾਂ ਇਹ ਕਿਸ ਦੀ ਯੂਨੀਫਾਰਮ ਹੈ ਸਭ ਤੋਂ ਪਹਿਲਾਂ ਤਾਂ?
ਇਹ ਇਹਨੂੰ ਕਹਿੰਦੇ ਨੇ ਆਰਮੀ ਅਫਸਰ ਦੀ ਯੂਨੀਫਾਰਮ ਆ। ਦੇਖੋ ਉੱਪਰ ਜੋ ਰੈਂਕ ਲੱਗਿਆ ਹੋਇਆ, ਇੱਕ ਕਰਨਲ ਸਾਹਿਬ ਦੀ ਯੂਨੀਫਾਰਮ ਹੈ। ਜਦੋਂ ਫੌਜੀ ਆਦਮੀ ਫੀਲਡ ਦੇ ਵਿੱਚ ਨੋਰਮਲ ਕੰਮ ਕਰਦੇ ਨੇ, ਫਿਰ ਇਹ ਜੀ ਇਹ ਵਰਦੀ ਪਾਈ ਜਾਂਦੀ ਹੈ।
ਤੇ ਉਸ ਤੋਂ ਅੱਗੇ ਅਗਰ ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਯੂਨੀਫਾਰਮ?
ਦੇਖੋ, ਇਹਨੂੰ ਕਹਿੰਦੇ ਨੇ ਜਿਵੇਂ ਡਰੈਸ, ਜਿਵੇਂ ਕੋਈ ਆਫਿਸ ਦੇ ਵਿੱਚ ਕੰਮ ਕਰਦੇ ਨੇ, ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਹੋਰ ਕੋਈ ਚੰਗੀ ਜਗ੍ਹਾ 'ਤੇ, ਫਿਰ ਯੂਨੀਫਾਰਮ ਪਹਿਨ ਕੇ ਚੱਲਦੇ ਨੇ।
ਉਸ ਤੋਂ ਅੱਗੇ ਆਹ ਕਿਹੜੀ ਹੈ?
ਇਹ ਜਿਵੇਂ ਕੋਈ ਆਪਣੀ ਪਾਰਟੀ ਹੁੰਦੀ ਹੈ, ਇਹ ਸਾਰੇ ਸਰਮੋਨੀਅਲ ਡਰੈਸ, ਕੋਈ ਚੰਗੀ ਪਰੇਡ ਆਉਂਦੀ ਹੈ, ਕੋਈ ਬੜੇ ਅਫਸਰ ਆਉਂਦੇ ਨੇ, ਉਸ ਟਾਈਮ ਇਹ ਯੂਨੀਫਾਰਮ ਪਹਿਨਦੇ ਨੇ। ਇਹ ਪੁਰਾਣੀਆਂ ਯੂਨੀਫਾਰਮ ਨੇ ਸਾਰੀਆਂ, ਏਅਰ ਫੋਰਸ, ਆਰਮੀ, ਨੇਵੀ ਸਾਰੀਆਂ ਦੀਆਂ ਇਹ ਪੁਰਾਣੀਆਂ ਯੂਨੀਫਾਰਮ ਨੇ ਸਾਰੇ।
ਇਹ ਪੁਰਾਣੀ ਪੁਰਾਣੀ ਸਾਰੇ ਯੂਨੀਫਾਰਮਸ ਇੱਧਰ ਮੌਜੂਦ ਨੇ।
ਹਾਂਜੀ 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 ਅੱਜ ਦੀ ਤਰੀਕ ਦੇ ਵਿੱਚ, ਮਤਲਬ ਹੁਣ ਦੇ ਟਾਈਮ ਦੇ ਵਿੱਚ ਇਹ ਨੇ, ਇਹ ਵਾਈਟ ਵਾਲੀ ਨੇਵੀ ਦੀ ਹੈ, ਜੋ ਬਲੂ ਹੈ ਏਅਰ ਫੋਰਸ ਦੀ ਹੈ, ਉਹ ਜੋ ਦੂਸਰੀ ਗ੍ਰੀਨ ਹੈ ਉਹ ਆਰਮੀ ਦੀ ਹੈ।
ਅੱਛਾ, ਅਗਰ ਗੱਲ ਕੀਤੀ ਜਾਵੇ ਇਹ ਯੂਨੀਫਾਰਮਸ ਕਿੰਨੀ ਕੁ ਪੁਰਾਣੀ ਹੈ?
ਇਹ ਤਾਂ ਵੈਸੇ ਬਹੁਤ ਪੁਰਾਣੀਆਂ ਤਾਂ ਨਹੀਂ, ਜਦੋਂ ਮਿਊਜ਼ੀਅਮ ਬਣਿਆ ਉਸ ਟਾਈਮ ਇਹ ਬਣਵਾ ਕੇ ਇੱਥੇ ਰੱਖੀਆਂ ਗਈਆਂ ਨੇ, ਤਕਰੀਬਨ ਪੈਂਤੀ ਕੁ ਸਾਲ ਪੁਰਾਣੀਆਂ ਹੈਗੀਆਂ।
ਪੈਂਤੀ ਕੁ ਸਾਲ ਪੁਰਾਣੀ ਹੈ। ਅੱਛਾ, ਅਸੀਂ ਦੇਖ ਰਹੇ ਹਾਂ ਇੱਥੇ ਯੂਨੀਫਾਰਮਸ ਨੂੰ ਛੱਡ ਕੇ ਹੋਰ ਵੀ ਟੇਬਲਸ ਦੇ ਉੱਤੇ
ਹਾਂ, ਇਹ ਰੈਂਕ ਨੇ, ਦੇਖੋ ਆਰਮੀ ਦੇ ਰੈਂਕ ਨੇ ਇਹ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਦੇਖੋ ਜੀ, ਨਵਾਂ ਭਰਤੀ ਹੁੰਦਾ, ਸਿਪਾਹੀ ਹੁੰਦਾ, ਫਿਰ ਲੈਂਸ ਨਾਇਕ ਬਣਦਾ, ਹੌਲਦਾਰ ਬਣਦਾ, ਉਹਦੇ ਬਾਅਦ ਨਾਇਬ ਸੂਬੇਦਾਰ ਹੁੰਦਾ, ਸੂਬੇਦਾਰ, ਸੂਬੇਦਾਰ ਮੇਜਰ, ਕੈਪਟਨ, ਉਹਦੇ ਬਾਅਦ ਕਰਨਲ, ਬ੍ਰਿਗੇਡੀਅਰ, ਇਹ ਸਾਰੇ ਉਹਨਾਂ ਦੇ ਰੈਂਕ ਦਿੱਤੇ ਹੋਏ ਨੇ ਆਰਮੀ ਦੇ।
ਉਹਦੇ ਰੈਂਕ ਤੇ ਇੱਥੇ ਕਿੰਨੇ ਟੋਟਲ ਜਿਹੜੇ ਰੈਂਕ ਨੇ ਉਹ ਮੌਜੂਦ ਨੇ?
ਹਾਂਜੀ, ਇੱਥੇ ਦੇਖੋ ਸਾਰੇ ਤਿੰਨੇ ਨੇ, ਤਿੰਨ ਫੋਰਸ ਨੇ ਡਿਫੈਂਸ ਦੇ, ਤਿੰਨ ਫੋਰਸ ਨੇ, ਆਰਮੀ, ਏਅਰ ਫੋਰਸ, ਨੇਵੀ। ਇਹ ਆਰਮੀ ਦੇ ਨੇ, ਇਹ ਏਅਰ ਫੋਰਸ ਦੇ ਨੇ, ਉੱਧਰੋਂ ਨੇਵੀ ਦੇ ਨੇ। ਉਹਦੇ ਬਾਅਦ ਉਹ ਮੈਡਲ ਪਏ ਨੇ, ਜਿਵੇਂ ਜਿਵੇਂ ਲੜਾਈ ਹੁੰਦੀ ਹੈ, ਜਿੱਥੇ ਜਿੱਥੇ ਬੰਦਾ ਕੰਮ ਕਰਦਾ ਉਹਦੇ ਮੈਡਲ ਨੇ।
ਠੀਕ ਹੈ। ਅੱਛਾ, ਹੁਣ ਅਸੀਂ ਯੂਨੀਫਾਰਮ ਗੈਲਰੀ ਤਾਂ ਦੇਖ ਲਈ ਹੈ, ਪਰ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਹੁਣ ਹੈ ਕਾਰਗਿਲ ਗੈਲਰੀ।
ਹਾਂਜੀ, ਇਹ ਤਾਂ ਕਾਰਗਿਲ ਗਿਆ।
ਕਾਰਗਿਲ ਗੈਲਰੀ ਤੇ ਉਹਦਾ ਇਤਿਹਾਸ ਕੀ ਹੈ ਕਿ ਕਦੋਂ ਜੰਗ ਸ਼ੁਰੂ
ਉਹ ਤਾਂ ਤੁਹਾਨੂੰ ਉਹੀ ਦੱਸਿਆ ਨਾ ਵੀ ਨੜਿੰਨਵੇਂ ਦੇ ਵਿੱਚ ਜਦੋਂ ਪਾਕਿਸਤਾਨ ਦੀ ਆਰਮੀ ਆਪਣੇ ਇੰਡੀਆ ਦੇ ਬਹੁਤ ਜ਼ਿਆਦਾ ਠੰਡੇ ਇਲਾਕਿਆਂ ਦੇ ਵਿੱਚ ਆ ਗਈ ਸੀਗੀ, ਉਸ ਟਾਈਮ ਫਿਰ ਇੰਡੀਆ ਦੀ ਜਦੋਂ ਆਦਮੀ ਨੂੰ ਪਤਾ ਲੱਗਿਆ ਜਾਂ ਇਹਨਾਂ ਨੇ ਐਕਸ਼ਨ ਲਿਆ, ਉਸ ਟਾਈਮ ਉਹ ਨੜਿੰਨਵੇਂ ਦੇ ਵਿੱਚ ਲੜਾਈ ਲੜੀ ਗਈ ਸੀ ਕਾਰਗਿਲ ਦੀ।
ਇੱਥੇ? ਓਕੇ, ਕਾਰਗਿਲ ਗੈਲਰੀ ਤੇ ਇਸ ਦੇ ਵਿੱਚ ਕੀ ਕੀ ਮੌਜੂਦ ਹੈ?
ਹਾਂਜੀ, ਇਹ ਹੈ ਕਾਰਗਿਲ ਗੈਲਰੀ। ਇਹ ਦੇਖੋ ਸਾਰਾ ਕੁਝ ਦਿੱਤਾ ਹੋਇਆ ਜੋ ਕਾਰਗਿਲ ਦੀ ਪੂਰੀ ਹਿਸਟਰੀ ਆ, ਇੱਕ ਇੱਕ ਜਗ੍ਹਾ ਦੀ, ਕਿਹੜੇ ਕਿਹੜੇ ਤਰੀਕੇ ਨਾਲ ਲੜਾਈਆਂ ਲੜੀਆਂ ਨੇ। ਇਹ ਦੇਖੋ ਸਾਰਾ ਇੱਥੋਂ ਲੈ ਕੇ ਕਾਰਗਿਲ ਦਾ ਸਾਰਾ ਕੁਝ ਦਿੱਤਾ ਹੋਇਆ, ਕਿਹੜੀ ਕਿਹੜੀ ਪਹਾੜੀ ਦੇ ਉੱਤੇ ਆਪਣੀ ਫੌਜ ਸੀਗੀ, ਕਿਹੜੀ ਕਿਹੜੀ ਫੌਜ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਲੜਾਈ ਲੜ ਕੇ ਉਸ ਨੂੰ ਜਿੱਤਿਆ।
ਮਤਲਬ ਉਸ ਦੇ ਵਿੱਚ ਪੂਰੀ ਇਹਨਾਂ ਪਿਕਚਰਸ ਦੇ ਵਿੱਚ ਕਾਰਗਿਲ ਦਾ ਪੂਰਾ ਇਤਿਹਾਸ ਲਿਖਿਆ ਹੋਇਆ।
ਪੂਰਾ ਪੂਰਾ ਕਾਰਗਿਲ ਦਾ ਇਤਿਹਾਸ ਇੱਥੇ ਦਿੱਤਾ ਹੋਇਆ।
ਅੱਛਾ, ਜੇ ਗੱਲ ਕੀਤੀ ਜਾਵੇ ਜਿਹੜੇ ਸਟੈਚੂ ਇੱਥੇ ਬਣਾਇਆ ਗਿਆ ਪ੍ਰੋਪਰ, ਇਹਦਾ ਕੀ ਇਤਿਹਾਸ ਹੈ ਇੱਥੇ?
ਇਹ ਦੇਖੋ, ਇੱਥੇ ਨਾ ਇਹ ਇੱਕ ਦੋ ਤਿੰਨ ਮਿੰਟ ਦਾ ਸ਼ੋਅ ਹੈ, ਇਹਨੂੰ ਕਹਿੰਦੇ ਆ light and sound show.
Okay.
ਜਿਵੇਂ ਇਹ ਥੱਲੇ ਆਪਣੇ ਜਿਹੜੇ ਬੰਦੇ ਬਣੇ ਹੋਏ ਨੇ, ਇਹ ਹੈਗੇ ਇੰਡੀਆ ਇੰਡੀਅਨ ਆਰਮੀ ਦੇ।
ਹਾਂਜੀ।
ਜਿਹੜਾ ਉੱਪਰ ਇਲਾਕਾ ਜਿੱਥੇ ਉਹ ਬਰਫ਼ ਪਿਆ ਹੋਇਆ, ਉਹ ਸਾਰਾ ਪਾਕਿਸਤਾਨ ਦੀ ਆਰਮੀ ਸੀ। ਹਾਈਟ ਦੇ ਉੱਤੇ ਆਪਣੀ ਆਰਮੀ ਨੂੰ, ਇੰਡੀਅਨ ਆਰਮੀ ਨੂੰ ਉਹਨਾਂ ਨੂੰ ਜਿੱਤਣ ਵਾਸਤੇ ਬਹੁਤ ਮੁਸ਼ਕਲ ਸੀ, ਕਿਉਂਕਿ ਉਹ ਬਹੁਤ ਉੱਚੇ ਸੀਗੇ, ਆਪਣੀ ਆਰਮੀ ਬਹੁਤ ਡਾਊਨ ਸੀਗੀ। ਅਗਰ ਉਹ ਉੱਪਰੋਂ ਇੱਕ ਗੋਲੀ ਚਲਾਉਂਦੇ ਸੀ ਤਾਂ ਆਪਣੇ ਬੰਦਿਆਂ ਨੂੰ ਨੁਕਸਾਨ ਜ਼ਿਆਦਾ ਹੁੰਦਾ ਸੀ, ਔਰ ਉਹ ਸਾਰਾ ਕੁਛ ਦੇਖਦੇ ਸੀ, ਆਪਾਂ ਨੂੰ ਉੱਪਰ ਦਿਖਦਾ ਵੀ ਕੁਛ ਨਹੀਂ ਸੀਗਾ।
ਹੂੰ।
ਇਸ ਕਰਕੇ ਇੰਡੀਅਨ ਆਰਮੀ ਨੇ ਬਹੁਤ ਜ਼ਿਆਦਾ ਤਾਕਤ ਲਗਾਈ ਔਰ ਚੰਗੇ ਹੋਣ ਦੇ ਨਾਤੇ ਹੀ ਪਾਕਿਸਤਾਨ ਦੀ ਆਰਮੀ ਨੇ ਉੱਥੋਂ ਭਜਾਇਆ।
ਤੇ ਇਹ ਯੂਨੀਫਾਰਮ ਦੀ ਅਗਰ ਗੱਲ ਕੀਤੀ ਜਾਵੇ, ਇਹਦਾ ਕੀ ਇਤਿਹਾਸ ਹੈ?
ਇਹ ਇਤਿਹਾਸ ਇਹ ਹੈ ਵੀ ਦੇਖੋ, ਜਿੰਨਾ ਜਿੱਥੇ ਕੁਛ ਜਿਵੇਂ ਉਹ ਠੰਡੇ ਇਲਾਕੇ ਨੇ, ਉੱਥੇ ਹਮੇਸ਼ਾ ਹੀ ਮਾਈਨਸ ਪੱਚੀ, ਤੀਹ, ਚਾਲੀ, ਪੰਜਾਹ ਤੱਕ ਟੈਂਪਰੇਚਰ ਚੱਲਦਾ।
ਹਾਂਜੀ ਹਾਂਜੀ।
ਫਿਰ ਉੱਥੇ ਇੱਕ ਇੰਡੀਅਨ ਆਰਮੀ ਦਾ ਸੋਲਜਰ ਆ, ਇਹ ਯੂਨੀਫਾਰਮ ਪਾ ਕੇ ਲੈਂਦਾ, ਉਹਨੂੰ ਮਤਲਬ ਠੰਡ ਨਹੀਂ ਲੱਗਦੀ। ਇਹ ਉਹ ਯੂਨੀਫਾਰਮ ਹੈ।
ਠੰਡ ਨਹੀਂ ਲੱਗਦੀ ਸੀ। ਅੱਛਾ, ਜੇ ਗੱਲ ਕੀਤੀ ਜਾਵੇ ਇੱਥੇ ਟੇਬਲਸ 'ਤੇ ਜੋ ਇਹ ਮੌਜੂਦ ਹੈ,
ਇਹ ਜਿਹੜੇ ਵੈਪਨ ਨੇ, ਮਾਡਲ ਰੱਖੇ ਹੋਏ ਨੇ, ਲੱਕੜੀ ਦੇ ਮਾਡਲ ਬਣਾ ਕੇ ਰੱਖੇ ਹੋਏ ਨੇ ਵੀ ਇਹ ਰੋਕਟ ਲਾਂਚਰ ਹੈ, ਇਹ ਪਿਸਟਲ ਹੈ, ਮਤਲਬ ਉਹਦੀ ਗਨ ਹੈ, ਏ ਕੇ ਸੰਤਾਲੀ ਹੈ, ਇਹ ਸਾਰਿਆਂ ਦੇ ਮਾਡਲ ਦਿੱਤੇ ਗਏ ਨੇ। ਇਹ ਬਿਨਾਂ ਕੂਲਰ ਹੈ, ਦੂਰ ਤੱਕ ਜੋ ਦੇਖਦੇ ਆ ਉਹਨੂੰ ਬਿਨਾਂ ਕੂਲਰ ਕਹਿੰਦੇ ਆ।
ਸਾਰੇ ਮਾਡਲ।
ਇਹ ਸਾਰੀ ਉਹਨਾਂ ਚੀਜ਼ਾਂ ਦੇ ਮਾਡਲ ਬਣਾਏ ਗਏ ਨੇ।
ਠੀਕ ਹੈ। ਤੇ ਅਗਰ ਇੱਧਰ ਨੂੰ ਟੇਬਲ ਛੱਡ ਕੇ ਉੱਧਰ ਦੀ ਗੱਲ ਕੀਤੀ ਜਾਵੇ ਤਾਂ ਉੱਧਰ ਕੀ ਕੀ ਮੌਜੂਦ ਹੈ?
ਉੱਧਰ ਜਿਹੜੇ ਹੈਗੇ ਨੇ, ਇਹ ਉਹ ਚੀਜ਼ਾਂ ਨੇ ਜਿਹੜੇ ਜਿਵੇਂ ਟੈਂਕ ਦੇ ਗੋਲੇ ਹੁੰਦੇ ਨੇ, ਉਹ ਗੋਲੇ ਦਾ ਬਣਾਇਆ ਗਿਆ ਵੀ ਉਹ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ।
ਹਾਂਜੀ।
ਇੱਕ ਟੈਂਕ ਦਾ ਗੋਲਾ ਹੁੰਦਾ ਜਾਂ ਗੰਨ ਦਾ ਗੋਲਾ ਹੁੰਦਾ, ਜਿਹਨੂੰ ਬਫੋਰਸ ਵਗੈਰਾ ਕਹਿੰਦੇ ਨੇ ਇਸ ਟਾਈਮ, ਉਹ ਇਹ ਉਹਦਾ ਮਾਡਲ ਦਿੱਤਾ ਹੋਇਆ। ਪਹਿਲਾਂ ਉਹ ਇੱਦਾਂ ਹੁੰਦਾ, ਪਿੱਤਲ ਦਾ ਹੁੰਦਾ, ਇਹਦੇ ਵਿੱਚ ਬਰੂਦ ਭਰਿਆ ਜਾਂਦਾ, ਇਹਦੇ ਮੂਹਰੇ ਅੱਗੇ ਪ੍ਰੋਜੈਕਟਾਈਲ ਕਹਿੰਦੇ ਨੇ, ਇਹਦੇ ਅੱਗੇ ਲੱਗਦਾ, ਫਿਰ ਇਹ ਜਗ੍ਹਾ ਜਗ੍ਹਾ 'ਤੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਖੁੱਲ੍ਹ ਜਾਂਦਾ, ਜਿੱਥੇ ਖੁੱਲ੍ਹ ਖੁੱਲ੍ਹ ਕੇ ਅੱਗੇ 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 ਤੱਕ ਮਾਰ ਕਰਦਾ ਰਹਿੰਦਾ।
ਤੇ ਆਖਿਰ 'ਚ ਅਸੀਂ ਦੇਖ ਰਹੇ ਹਾਂ ਪਿੱਛੇ ਅ, ਕਾਫੀ ਵੈਪਨਸ ਜਿਹੜੇ ਨੇ ਮੌਜੂਦ ਨੇ, ਇਹ ਵੀ ਕਾਰਗਿਲ ਦੇ ਵਾਰ ਦੇ ਨੇ?
ਨਹੀਂ, ਇਹ ਕਾਰਗਿਲ ਦੇ ਨਹੀਂ ਹੈ, ਇਹ ਚਲੋ ਜਗ੍ਹਾ ਬਣਾਈ ਹੋਈ ਸੀ ਸਾਡੇ ਕੋਲ, ਥੋੜ੍ਹਾ ਸੇਫਟੀ ਵਾਸਤੇ ਰੱਖੇ ਨੇ। ਉਹ ਤੋਂ ਪਹਿਲਾਂ ਦੇ ਨੇ, ਕਾਰਗਿਲ ਤੋਂ ਬਹੁਤ ਸਾਲ ਪਹਿਲਾਂ ਦੇ ਨੇ।
ਠੀਕ ਹੈ। ਇਹ ਅ, ਕਿਸ ਦੀ ਯਾਦ ਦੇ ਵਿੱਚ ਨੇ ਇੱਥੇ?
ਇਹ ਬਸ ਯਾਦ ਨਹੀਂ, ਆਰਮੀ ਦੇ ਵੈਪਨ ਨੇ ਪੁਰਾਣੇ।
ਆਰਮੀ ਦੇ ਵੈਪਨਸ ਨੇ।
ਹਾਂਜੀ।
ਠੀਕ ਹੈ। ਤੇ ਹੋਰ ਵੀ ਮਿਊਜ਼ੀਅਮ 'ਤੇ
ਰੋਕਟ ਲਾਂਚਰ ਹੈ ਜਿਹੜਾ ਮੋਢੇ 'ਤੇ ਰੱਖ ਕੇ ਚਲਾਉਂਦੇ ਨੇ, ਉਹ ਨੇ। ਇਹ ਜਿਹੜੀਆਂ ਦੋ ਗੰਨਾਂ ਨੇ ਸਾਈਡਾਂ 'ਤੇ, ਇਹ ਦੋਨੋਂ ਏਆਰ ਨੂੰ ਸਿੱਟਣ ਵਾਸਤੇ ਹੁੰਦੀਆਂ ਨੇ। ਜਦੋਂ ਹਵਾਈ ਜਹਾਜ਼ ਜਿਹੜੇ ਚੱਲਦੇ ਨੇ, ਏਅਰ ਅਟੈਕ ਕਰਦੇ ਨੇ, ਉਹਨਾਂ ਨੂੰ ਸਿੱਟਣ, ਇਹਨੂੰ ਐਲ ਐਮ ਜੀ ਕਹਿੰਦੇ ਨੇ, ਲਾਈਟ ਮਸ਼ੀਨ ਗਨ। ਇਹ ਟੈਂਕ 'ਤੇ ਵੀ ਲੋਡ ਹੁੰਦੀਆਂ ਨੇ ਅਤੇ ਗਰਾਊਂਡ 'ਤੇ ਵੀ। ਜਾਂ ਜਿੱਥੇ ਜ਼ਿਆਦਾ ਆਰਮੀ ਹੁੰਦੀ ਆ, ਉਹਨਾਂ ਨੂੰ ਮਾਰਨ ਵਾਸਤੇ ਇਹਨੂੰ ਚਲਾਇਆ ਜਾਂਦਾ। ਇਹਦੇ 'ਤੇ ਬੈਲਟ ਲੱਗਦੀ ਆ, ਬਹੁਤ ਗੋਲੀਆਂ ਲਗਾਤਾਰ ਨਿਕਲ ਜਾਂਦੀਆਂ ਨੇ, ਤਿੰਨ ਤਿੰਨ ਸੌ, ਸਾਢੇ ਤਿੰਨ ਸੌ ਬੈਲਟ ਹੁੰਦੀ ਆ ਰਾਊਂਡ, ਫਟਾਫਟ ਉਹ ਨਿਕਲਦੇ ਆ।
ਮਤਲਬ ਇਸ ਮਿਊਜ਼ੀਅਮ ਦੇ ਵਿੱਚ ਸਾਰੀ ਯਾਦਾਂ ਜੁੜੀਆਂ ਹੋਈਆਂ, ਜਿੰਨੇ ਵੀ ਸਾਡੇ ਹੀਰੋ ਸੀਗੇ, ਜਿਹੜੇ ਇੰਡੀਅਨ ਫਾਈਟਰ ਸੀਗੇ, ਸਾਰਿਆਂ ਦੀ ਯਾਦਾਂ ਇੱਥੇ,
ਸਾਰਿਆਂ ਦੀ ਯਾਦਾਂ ਪੰਜਾਬੀਆਂ ਦੀਆਂ, ਸਿਰਫ ਪੰਜਾਬ ਪੰਜਾਬ ਦੀਆਂ ਦੀ ਸਾਰੀ ਇੱਥੇ ਰੱਖੀ ਹੋਈਆਂ ਨੇ।
ਸਾਰਿਆਂ ਦੀ ਯਾਦਾਂ। ਤੇ ਮਿਊਜ਼ੀਅਮ ਦੇ ਹੋਰ ਵਿੱਚ ਹੋਰ ਵੀ ਕੁਛ ਹੈਗਾ ਇੱਦਾਂ ਯਾਦਗਾਰ?
ਹਾਂਜੀ ਹਾਂਜੀ। ਬਸ ਹੁਣ ਇੱਥੇ ਬਸ ਇਹੀ ਹੈ।
ਐ ਨਹੀਂ।
ਹਾਂਜੀ, ਇਹੀ ਨੇ।
ਠੀਕ। ਜਿੱਦਾਂ ਕਿ ਤੁਸੀਂ ਹਜੇ ਸੇ ਦੇਖਿਆ ਕਿ ਇਹ ਜਿਹੜਾ ਮਿਊਜ਼ੀਅਮ ਹੈ, ਇਸ ਦੇ ਵਿੱਚ ਪੰਜਾਬ ਦੇ ਜਿੰਨੇ ਵੀ ਫਾਈਟਰ ਸੀਗੇ, ਹਰ ਇੱਕ ਦੀ ਯਾਦ ਨੂੰ ਬਹੁਤ ਹੀ ਜ਼ਿਆਦਾ ਸਾਂਭ ਕੇ ਰੱਖਿਆ ਹੋਇਆ। ਅਤੇ ਜੇਕਰ ਤੁਸੀਂ ਵੀ ਇਹਨਾਂ ਨੂੰ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ ਅਤੇ ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।